ਲੋ ਵੀ ਮਿੱਤਰੋ, ਆਪਾਂ ਬਹੁਤ ਐਡ ਦੇਖੀ ਸੀ ਦਾ ਮਕੈਨੀਕਲ ਵਰਲਡ। ਦਾ ਮਕੈਨੀਕਲ ਵਰਲਡ ਤੇ ਆਪਾਂ ਅੱਜ ਪਹੁੰਚ ਵੀ ਗਏ ਤੇ ਦੇਖਦੇ ਆਂ ਵੀ ਇੱਥੋਂ ਜਿਹੜੀਆਂ ਵੀਡੀਓ ਆਈਆਂ ਨੇ ਉਹ ਸਾਰੀ ਬਾਕੀ ਸੱਚ ਨੇ ਜਾਂ ਝੂਠ ਨੇ। ਲੋ ਜੀ, ਆਪਣੇ ਪੇਜ ਤੇ ਵੀ ਹੁਣ ਵੀਡੀਓ ਆ ਜੂਗੀ ਇਹਨਾਂ ਦੀ ਬਾਈਆਂ ਦੀ। ਤੇ ਵੀਰੇ, ਕਾਹਦੇ ਲਈ ਮਸ਼ੀਨ ਹੈ ਇਹ? ਉਹ ਉਹ ਬਾਈ ਨੂੰ ਕਾਹਦੇ ਲਈ ਮਸ਼ੀਨ ਹੈ ਵੀਰੇ ਇਹ? ਕਾਰਬਨ ਕਾਰਬਨ ਕਲੀਨ ਕਰਨ ਵਾਲੀ। ਆਪਣੀ ਗੱਡੀ ਦੀ ਕਾਰਬਨ ਜਿਹੜੀ ਕਲੀਨ ਉਹ ਹੋ ਰਹੀ ਆ। ਤੇ ਉਹ ਦੋ ਨੰਬਰ ਵਾਲੀ ਕਾਹਦੇ ਲਈ ਵੀਰੇ?
ਨਾਈਟ੍ਰੋਜਨ।
ਇਹ ਨਾਈਟ੍ਰੋਜਨ। ਲਓ ਜੀ, ਇਹ ਨਾਈਟ੍ਰੋਜਨ ਪੈ ਰਹੀ ਆ ਟਾਇਰਾਂ 'ਚ। ਤੇ ਉਹ ਤੀਸਰੀ ਉਹ ਏਸੀ ਵਾਲੀ ਆ, ਉਹ ਵਾਲੀ ਏਸੀ ਵਾਲੀ ਆ ਗਈ।
ਉਹ ਏਸੀ ਵਾਲੇ, ਉਹ ਏਸੀ ਵਾਲੇ
ਤੇ ਉਹ ਅਗਲੀ ਜੀ?
ਉਹ ਵੀਰੇ ਦਾ ਬੈਟਰੀ ਚਾਰਜਰ ਆ।
ਓਕੇ, ਬੈਟਰੀ ਚਾਰਜ ਆ। ਲਗਭਗ ਵੀ ਸਾਰੇ ਤਰ੍ਹਾਂ ਦੀਆਂ ਮਸ਼ੀਨਾਂ ਨੇ ਨਾ ਜੀ?
ਹਾਂ, ਆ ਬੈਂਸ ਵਾਲੀ ਆ ਗਈ, ਆ ਲੈਮੈਂਟ ਵਾਲੀ ਆ ਗਈ, ਉਹ ਟਾਇਰ ਚੇਂਜਰ ਆ ਗਿਆ।
ਓਕੇ ਓਕੇ, ਉਹ ਠੀਕ ਹੈ ਜੀ। ਉਹ ਤਾਂ- ਤੇ ਮਤਲਬ ਕਿ ਲਗਭਗ ਸਾਰੀਆਂ ਹੀ ਨੇ।
ਕੂਲੈਂਟ ਵੀ ਇੱਥੇ ਮਸ਼ੀਨਾਂ 'ਚ ਹੁੰਦਾ।
ਓਕੇ।
ਔਰ ਜਿਹੜਾ ਹੁਣ ਆਪਣਾ ਬ੍ਰੇਕ ਬਲੀਡਿੰਗ ਕਰਦੇ ਆ, ਉਹ ਵੀ ਮਸ਼ੀਨਾਂ ਹੁੰਦੀ ਆ।
ਓਕੇ, ਸਾਰਾ ਕੁਝ ਮਸ਼ੀਨਾਂ ਨਾਲ ਹੀ ਹੁੰਦਾ।
ਹਾਂ, ਮੈਨੂਅਲ ਕੁਝ ਨਹੀਂ ਹੁੰਦਾ।
ਓਕੇ, ਜਿਹੜਾ ਪੈਕੇਜ ਆਉਂਦਾ, ਪੈਕੇਜ ਦੇ ਵਿੱਚ ਹੀ ਆ ਜਾਂਦੀਆਂ ਸਾਰੀਆਂ ਚੀਜ਼ਾਂ?
ਨਹੀਂ, ਅਲੱਗ-ਅਲੱਗ ਚੀਜ਼।
ਅਲੱਗ-ਅਲੱਗ ਨੇ, ਮਤਲਬ ਕਿ ਜੇ ਕੁਛ ਅਲੱਗ ਵੀ ਹੁੰਦਾ, ਬਾਕੀ ਪੈਕੇਜ 'ਚ ਵੀ ਆ ਜਾਂਦਾ।
ਹਾਂਜੀ,
ਲੋ ਇਹ ਪੈਕੇਜ ਆ ਜਿਹੜਾ ਮਤਲਬ ਕਿ ਤੁਹਾਡਾ ਚੱਲ ਰਿਹਾ, ਇਹ ਲੋਹੜੀ ਤੱਕ ਆ ਜਾਂ ਮਤਲਬ ਕਿ ਬਾਰਾਂ ਮਹੀਨੇ ਤੀਹ ਦਿਨ ਹੀ ਰਹੂਗਾ?
ਦੀਵਾਲੀ ਤੱਕ ਕੁਝ ਟਾਈਮ ਤੱਕ ਆਫਰ ਹੁੰਦੀ ਹੈ ਜੀ
ਆਫਰ ਆ। ਓਕੇ, ਲੋ ਜੀ, ਕੁਛ ਟਾਈਮ ਤੱਕ ਬਾਈਆਂ ਦੀ ਆਫਰ ਆ।
ਦੀਵਾਲੀ।
ਬਾਕੀ ਜੇ ਨੰਬਰ ਬਾਈਆਂ ਦਾ ਆਪਾਂ ਉੱਪਰ ਦੇ ਦਾਂਗੇ। ਕਿਸੇ ਵੀ ਬਾਈ ਨੇ ਆਪਦੀ ਗੱਡੀ ਦੀ ਸਰਵਿਸ ਕਰਾਉਣੀ ਆ, ਪੂਰੀ ਤਸੱਲੀ ਨਾਲ, ਸਾਰਾ ਮਸ਼ੀਨੀ ਵਰਕ ਆ, ਤਾਂ ਬਾਈਆਂ ਨੂੰ ਇੱਕ ਵਾਰ ਜ਼ਰੂਰ ਮੌਕਾ ਦਿਓ। ਦਾ ਮਕੈਨੀਕਲ ਵਰਲਡ ਸੰਗਰੂਰ, ਇੱਥੇ ਇੱਕ ਵਾਰ ਜ਼ਰੂਰ ਪਹੁੰਚੋ, ਆਪਣੀ ਗੱਡੀ ਦੀ ਸਰਵਿਸ ਹੋਈ ਜਾਂਦੀ ਆ ਬਾਈ।